ਇਹ ਆਪਣੇ ਪਿੰਡ ਚੱਕ ਬੀੜ ਸਰਕਾਰ ਦੀ ਯੂਥ ਖਾਲਸਾ ਬ੍ਰਿਗੇਡ ਦੇ ਨੌਜਵਾਨ ਗੱਭਰੂ ਤੇ ਜਿਨ੍ਹਾਂ ਨੇ ਪਿੰਡ ਦੀ ਸਾਫ਼ ਸਫਾਈ, ਗਲੀਆਂ ਨਾਲੀਆਂ ਤੇ ਪਲਾਂਟੇਸ਼ਨ ਦਾ ਸੰਕਲਪ ਲਿਆ ਤੇ ਦਿਲੋਂ ਇਹ ਹਰੇਕ ਸੰਡੇ ਜਾਂ ਕੋਈ ਦਿਨ ਛੁੱਟੀ ਹੋਵੇ ਤੇ ਸਾਰੀ ਜਿਹੜੀ ਸਾਡੇ ਪਿੰਡ ਦੀ ਯੂਥ ਖਾਲਸਾ ਬ੍ਰਿਗੇਡ ਆ, ਤਨੋਂ ਮਨੋਂ ਧਨੋਂ ਹਰ ਵਕਤ ਜਿਹੜੀ ਸੇਵਾ ਦੇ ਵਿੱਚ ਤਤਪਰ ਰਹਿੰਦੀ ਆ। ਤੇ ਆਹ ਦੇਖੋ, ਇੱਥੇ ਵੀ ਹੁਣ ਸਾਫ਼ ਸਫਾਈ ਦਾ ਕੰਮ ਚੱਲਦਾ ਪਿਆ। ਤੇ ਆਹ ਦੇਖੋ, ਆਹ ਟਰਾਲੀ ਵਗੈਰਾ ਇਹਨਾਂ ਨੇ ਸਪੈਸ਼ਲ ਬਣਾਈ ਹੋਈ ਹੈ, ਸੰਦ ਪੈੜੇ ਸਾਰੇ ਇਹਨਾਂ ਦੇ ਆਪਦੇ ਆ। ਤੇ ਜਿੱਥੇ ਵੀ ਕੋਈ ਕੰਮ ਦੀ ਹਨਾ, ਜਿਵੇਂ ਆਹ ਬੂਟੀ ਪੱਟੀ ਜਾਂਦੇ ਬਾਈ ਜੀ ਪਰਮਵੀਰ ਸਿੰਘ ਖਾਲਸਾ, ਬਾਈ ਕੁਲਵਿੰਦਰ ਸਿੰਘ, ਤੇ ਸਾਰੀ ਫੌਜ ਖੜ੍ਹੀ ਆ। ਫੌਜ ਬਹੁਤ ਹੈ, ਤੁਹਾਨੂੰ ਇੱਥੇ ਚਾਰ ਪੰਜ ਜਣੇ ਲੱਗਦੇ ਆ। ਪਿੰਡ ਦੇ ਕੋਨਿਆਂ ਤੇ, ਵੱਖੋ ਵੱਖਰੇ ਕੋਨਿਆਂ ਤੇ ਕੰਮ ਚੱਲੀ ਜਾਂਦਾ। ਤੇ ਇੱਧਰੋਂ ਨਵੀਂ ਪਲਾਂਟੇਸ਼ਨ ਦੇ ਲਈ ਆਹ ਖੱਡੇ ਮਾਰੇ ਹੋਏ ਆ ਦੇਖੋ। ਤੇ ਖੱਡੇ ਮਾਰਨ ਦੇ ਲਈ ਵੀ ਇਹਨਾਂ ਕੋਲੇ ਸਾਰਾ ਜੁਗਾੜ ਹੈਗਾ ਗਾ। ਤੇ ਜਿਹੜੇ ਬੂਟਿਆਂ ਦੀ ਇਹਨਾਂ ਨੇ ਪਹਿਲਾਂ ਪਲਾਂਟੇਸ਼ਨ ਕੀਤੀ ਸੀ, ਆਹ ਦੇਖੋ ਹਰੇ ਭਰੇ ਜਿਹੜੇ ਨਜ਼ਰ ਆ ਰਹੇ ਆ। ਤੇ ਜਿੰਨੇ ਵੀ ਦਾਨੀ ਸੱਜਣ ਵੀਰ ਹਨਾ ਦੇਖ ਰਹੇ ਆ ਵੀਡੀਓ ਨੂੰ, ਤੇ ਸਾਡੀ ਵੀਡੀਓ ਨੂੰ ਸਪੋਰਟ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਤੇ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ, ਜਿਹੜੇ ਪਲਾਸਟਿਕ ਦੇ ਲਿਫਾਫੇ ਆ, ਬੋਤਲਾਂ, ਇਹਨਾਂ ਦੀ ਵਰਤੋਂ ਘੱਟ ਤੋਂ ਘੱਟ ਕਰੋ ਤੇ ਇਹਨਾਂ ਨੂੰ ਡਸਟਬਿਨ ਦੇ ਵਿੱਚ ਪਾਓ। ਤੇ ਤੁਹਾਡੇ ਘਰੇ ਕੋਈ ਵੀ ਖੁਸ਼ੀ ਜਾਂ ਗਮੀ ਦਾ ਪ੍ਰੋਗਰਾਮ ਹੁੰਦਾ ਤਾਂ ਇਹ ਟੀਮ ਨੂੰ ਜਾਂ ਪਿੰਡ ਨੂੰ ਬੂਟੇ ਦਾਨ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਬਾਬਾ ਜੀ ਦੀ ਇਸ ਬੇਨਤੀ ਨੂੰ ਪ੍ਰਵਾਨ ਕਰਿਓ ਭਾਈ। ਜੋ ਵੀ ਆਪਾਂ ਹਨਾ ਪਿੰਡ ਦੀ ਸਾਫ਼ ਸਫਾਈ ਰੱਖੀਏ, ਪਲਾਸਟਿਕ ਦੇ ਲਿਫਾਫੇ ਜਾਂ ਕੋਈ ਵੀ ਪਲਾਸਟਿਕ ਦਾ ਕਚਰਾ ਇੱਧਰ ਉੱਧਰ ਨਾ ਸੁੱਟੀਏ ਹਨਾ, ਤੇ ਜਿਹਦੇ ਨਾਲ ਸਾਡੀ ਗਲੀਆਂ ਨਾਲੀਆਂ ਦੀ ਸੀਵਰੇਜ ਦੀ ਬਲੋਕੇਜ ਹੋ ਜਾਂਦੀ ਆ। ਤੇ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਤੇ ਆਪਾਂ ਸਾਫ਼ ਸੁਥਰੇ ਵਾਤਾਵਰਨ 'ਚ ਰਹੀਏ, ਸਾਫ਼ ਸੁਥਰਾ ਰੱਖੀਏ ਵਾਤਾਵਰਨ, ਵੱਧ ਤੋਂ ਵੱਧ ਪਲਾਂਟ ਲਗਾਈਏ। ਤੇ ਇਸ ਤਰ੍ਹਾਂ ਕਰਕੇ ਇਸ ਬੇਨਤੀ ਨੂੰ ਪ੍ਰਵਾਨ ਕਰਿਓ। ਤੇ ਆਹ ਇਹਨਾਂ ਮੁੰਡਿਆਂ ਦੇ ਜਿਹੜਾ ਸੰਕਲਪ ਲਿਆ ਨੌਜਵਾਨਾਂ ਨੇ, ਪਿੰਡ ਬੀੜ ਸਰਕਾਰ ਦੇ ਨੇ, ਇਸ ਨੂੰ ਇੱਕ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਹਨਾ ਵੱਧ ਤੋਂ ਵੱਧ ਪੇਜ ਨੂੰ ਫੋਲੋ ਕਰ ਲਿਓ ਤੇ ਇਹਨਾਂ ਦੀ ਹੌਸਲਾ ਅਫਜ਼ਾਈ ਜ਼ਰੂਰ ਕਰਿਓ। ਠੀਕ ਆ, ਛੁੱਟੀ ਵਾਲੇ ਦਿਨ ਘਰ ਨਹੀਂ ਬੈਠਦੇ ਕਿ ਪੇਪਰਾਂ ਦੇ ਦਿਨਾਂ ਦੇ ਵਿੱਚ ਵੀ ਆ ਕੇ ਇਹਨਾਂ ਨੇ ਜਿੰਨਾ ਵੱਧ ਤੋਂ ਵੱਧ ਸਮਾਂ ਇਹਨਾਂ ਨਾਲ ਸੇਵਾ ਦੇ ਵਿੱਚ ਲਾਇਆ ਗਾ। ਇੱਧਰ ਬਾਈ ਕੁਲਵਿੰਦਰ ਸਿੰਘ ਸਿੱਧੂ ਜੀ ਨੇ ਤੇ ਰੀੜ੍ਹ ਦੀ ਹੱਡੀ ਦਾ ਕੰਮ ਕਰ ਰਹੇ ਨੇ ਬਾਈ ਪਰਮਵੀਰ ਸਿੰਘ ਖਾਲਸਾ ਤੇ ਕੁਲਵਿੰਦਰ ਸਿੰਘ ਸਿੱਧੂ, ਤੇ ਨੌਜਵਾਨਾਂ ਨੂੰ ਵਧੀਆ ਸੇਧ ਦੇ ਰਹੇ ਨੇ। ਤੇ ਸਭ ਤੋਂ ਵੱਡੀ ਗੱਲ ਤੁਹਾਨੂੰ ਦੱਸਦਾ, ਇਹਨਾਂ ਨੇ ਸਿੱਖੀ ਵੱਲ ਪ੍ਰੇਰਿਆ ਬੱਚਿਆਂ ਨੂੰ। ਸਾਰੇ ਮੁੰਡੇ ਦਸਤਾਰਾਂ ਬੰਨ੍ਹਣ ਲੱਗ ਗਏ ਆ। ਤੇ ਸਾਡੇ ਪਿੰਡ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਇਹ ਬਹੁਤ ਨਸ਼ਿਆਂ ਤੋਂ ਦੂਰ ਆ ਤੇ ਸੇਵਾ ਦੇ ਮਾਮਲੇ ਦੇ ਵਿੱਚ ਸਭ ਤੋਂ ਅੱਗੇ ਆ। ਤੇ ਸਭ ਦਾ
ਪਾਮ ਦੇ ਦਰਖਤ ਆਪਾਂ ਲਾਉਣ ਦਾ ਐਤਕੀ ਸੰਕਲਪ ਲਿਆ ਜਿਹੜਾ ਇਸ ਸੀਜ਼ਨ ਤੇ ਮੌਸਮ ਦੀ ਆਮਦ ਤੋਂ ਪਹਿਲਾਂ ਹੀ ਲਾਉਣੇ ਸ਼ੁਰੂ ਕਰ ਦਿੱਤੇ, ਤਾਂ ਕਿ ਸਾਉਣ ਭਾਦੋਂ ਦੇ ਵਿੱਚ ਉਹ ਕਾਮਯਾਬ ਹੋ ਜਾਣ। ਚਾਰੇ ਪਾਸੇ ਪਿੰਡ ਦੀਆਂ ਜਿਹੜੀਆਂ ਐਂਟਰੀਆਂ, ਉਹਨਾਂ ਨੂੰ ਬਹੁਤ ਖੂਬਸੂਰਤ ਬਣਾਉਣਾ ਤੇ ਪੈਰਟ ਫਲਾਵਰ ਬੂਟੇ ਲਾਉਣੇ ਆ ਤੇ ਇੱਕ ਆਪਣਾ ਜਿਵੇਂ ਖਜੂਰਾਂ ਹੋ ਗਈਆਂ ਤੇ ਪਾਮ ਦੇ ਬੂਟੇ ਅਲੱਗ-ਅਲੱਗ ਕਿਸਮ ਦੇ ਅਸੀਂ ਚਾਰੇ ਪਾਸੇ ਘੁਮਾਉਣੇ ਇਸ ਵਾਰੀ।
ਪਿੰਡ ਦੇ ਚਾਰੇ ਪਾਸੇ ਪਾਮ ਦੇ ਬੂਟੇ। ਤੇ ਬਾਕੀ ਤੁਹਾਡੇ ਵਿੱਚੋਂ ਕੋਈ ਦਾਨੀ ਸੱਜਣ ਹਨਾ ਬੂਟਿਆਂ ਦੀ ਸੇਵਾ ਕਰਨੀ ਚਾਹੁੰਦਾ ਭਾਈ, ਤੇ ਬਾਈਆਂ ਨਾਲ ਸੰਪਰਕ ਜ਼ਰੂਰ ਕਰਿਆ ਜੇ ਤੇ ਬੂਟਿਆਂ ਦੀ ਸੇਵਾ ਜ਼ਰੂਰ ਕਰਿਆ ਜੇ। ਆਪਣੇ ਜਨਮ ਦਿਨ ਤੇ, ਵਿਆਹ ਦੀ ਵਰ੍ਹੇਗੰਢ ਤੇ ਬੂਟੇ ਜ਼ਰੂਰ ਭੇਟਾ ਕਰਿਆ ਜੇ। ਤੇ ਜੇ ਕੋਈ ਤਨੋਂ ਮਨੋਂ ਧਨੋਂ ਕੋਈ ਸੇਵਾ ਕਰਨੀ ਚਾਹੁੰਦਾ ਤੇ ਸਿੱਧਾ ਸੰਪਰਕ ਕਰ ਲਿਓ ਬਾਈ ਜੀ ਹੋਰਾਂ ਨਾਲ, ਫੋਨ ਨੰਬਰ ਦੇ ਦਿਆਂਗੇ ਤੁਹਾਨੂੰ ਇਹਨਾਂ ਦਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।